ਮਾਰੇ ਆਵੇ ਲੈ, ਇਹਨੂੰ ਕਹ ਨਾ ਵੀ ਆਹ ਕੰਮ ਨਹੀਂ ਹੋਣਾ, ਆਪਣੀ ਸਵਿਫਟ ਦੀ ਗੱਡੀ ਦੇ ਬਈ।
ਸਵਿਫਟ ਦੀ ਗੱਡੀ ਮੈਂ ਐਵੇਂ ਫੋਰਚੂਨਰ ਥਾਂ ਥਾਂ ਤੇ ਥੋੜੀ ਲੈ ਜਾਈਦੀ ਆ।
ਤੇ ਜਾ ਆਪਦਾ ਜਾਣਾ ਤੇ। ਲੈਣੀ ਇਹਦੀ ਵਿੱਚੋਂ ਜੇ ਕਿਸੇ ਨੇ ਚਾਬੀ ਲਾਈ ਇਹਨੂੰ।
ਇਹਦੇ ਵੱਡੇ ਵੀ ਦੇਣਗੇ ਚਾਬੀ।
ਇਹ ਚ ਕੋਈ ਮੈਂ ਕੱਲ ਤੇਲ ਪਵਾਏ, ਕੱਲ ਉਹ ਬਾਲ ਆਇਆ ਜਿਹਨੇ ਬਾਲ ਆਉਣਾ, ਮੈਂ ਫੇਰ ਤੇਲ ਪਵਾਉਣ ਤੇ ਹੀ ਆ। ਤੂੰ ਜਾ ਫੋਰਚੂਨਰ।
ਕਿੰਨੇ ਲਿਆਂਦੀ ਮੰਮੀ? ਸਹੁੰ ਖਾ ਕੇ ਦੱਸੀ।
ਇਹਨੂੰ ਕਹਿ ਮਾਰੇ ਹੁਣ ਉੱਤੇ ਜਾ, ਹੁਣ ਟੱਟੀ ਹੱਗੀ ਮੂਤੀ ਉੱਤੇ ਜਾਵੇ ਹੁਣ ਤੇ ਜਾ।
ਧਰਮਕੋਟ ਜਾਣਾ, ਇੱਥੇ ਜਾਵਾਂਗੇ ਪਰਾਂ ਹੋ।
ਜਾਣਾ ਐਵੇਂ ਇੱਥੇ ਜਾਣਾ, ਕੋਈ ਇੱਥੇ ਨਹੀਂ ਜਾਣਾ।
ਤੂੰ ਮਾਂ ਲੱਗਦੀ ਫਿਰ।
ਮੈਂ ਤਾਂ ਮਾਂ ਲੱਗਦੀ ਆ।
ਲੱਗੀ ਜਾਵੇ, ਸਾਨੂੰ ਨਹੀਂ ਕੋਈ ਪਰਵਾਹ।
ਉਹ ਵੀ ਮੁਬਾਰਕਾਂ, ਲੈ ਲਿਆ ਆਪਾਂ 18 ਮਾਡਲ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ।
ਬਹੁਤ ਹੀ ਜ਼ਿਆਦਾ ਸੋਹਣਾ ਕੱਟ ਵਰਕ ਕਰਕੇ ਬਣਾਇਆ ਗਿਆ ਇਹਨੂੰ।
ਅਰੇ ਹੈ ਨਹੀਂ ਨਹੀਂ ਵੜਦੇ, ਯਕੀਨ ਨਹੀਂ ਹੈਗਾ ਬਾਈ।
ਲੈਣਾ ਜਾਵੇ ਕੋਈ ਲਾ ਕੇ।
ਕਿਵੇਂ ਕੀ ਕਹਿੰਦਾ ਤੂੰ?
ਬਾਈ ਇਹਨਾਂ ਦਾ ਯਕੀਨ ਜਮਾ ਹੀ ਨਹੀਂ ਕਰ ਸਕਦਾ ਤੂੰ।
ਕਿਵੇਂ?
ਇੱਥੇ ਕਈ ਰੱਖਦੀ ਟਰੈਕਟਰ ਉੱਤੇ ਚਾੜ ਦਿੰਦੇ।
ਕਈ ਦੇ ਉੱਤੇ।
ਕਰਤੀ ਪਾਰਟੀ ਮੈਂ ਓਕੇ। ਨਹੀਂ, ਮੈਂ ਲੈ ਕੇ ਆਇਆ ਰਾਜੇ ਅੱਜ ਤੇਰੇ ਲਈ।
ਕੋਈ ਨਹੀਂ ਇਹ ਲੈ ਕੇ ਆਇਆਗਾ।
ਸੱਚੀ ਮਾਤਾ, ਮੈਂ ਲਿਆਇਆ, ਸਹੁੰ ਲੱਗੇ। ਆਹ ਸਭ ਤੋਂ ਜ਼ਿਆਦਾ ਖਾਂਦੀ ਆ। ਫੜਾਈ ਇੱਕ ਡੱਬਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਆਈਸ ਗ੍ਰੀਨਰੀ ਗ੍ਰੀਨਰੀ ਹੋਈ ਪਈ ਹੈ। ਕਿਹੜਾ ਸੂਟ ਸੀਗਾ?
ਇਹ ਬਲੈਕ ਕਲਰ ਦਾ, ਜਿਹੜਾ ਕਿ ਪਾਰਟੀ ਵੀਅਰ ਸੂਟ ਆਪਾਂ ਬਣਾਇਆ।
ਵਾਓ ਭੈਣ ਜੀ, ਵਾਓ।
ਸੂਟ ਬਣਾਇਆ ਸੀ ਆਪਾਂ।
ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ।
ਬਹੁਤ ਹੀ ਜ਼ਿਆਦਾ ਸੋਹਣਾ ਕੱਟ ਵਰਕ ਕਰਕੇ ਬਣਾਇਆ ਗਿਆ ਇਹਨੂੰ, ਜਿਹਦਾ ਘੇਰੇ ਦਾ ਫਰੰਟ, ਬੈਕ, ਗਲਾ, ਬਾਹਾਂ ਪਹੁੰਚ ਕੇ ਸਾਈਡ ਦੁਪੱਟਾ।
ਨਾਈਸ। ਨਾਈਸ।
ਮਾਰੇ ਆਵੇ ਲੈ, ਇਹਨੂੰ ਕਹ ਨਾ ਵੀ ਆਹ ਕੰਮ ਨਹੀਂ ਹੋਣਾ, ਆਪਣੀ ਸਵਿਫਟ ਦੀ ਗੱਡੀ ਦੇ ਬਈ। ਆਪਦਾ ਫੋਰਚੂਨਰ ਤੇ ਜਾ ਆਪਦਾ ਜਾਣਾ ਤੇ।
ਸਵਿਫਟ ਦੀ ਗੱਡੀ ਮੈਂ ਐਵੇਂ ਫੋਰਚੂਨਰ ਥਾਂ ਥਾਂ ਤੇ ਥੋੜੀ ਲੈ ਜਾਈਦੀ ਆ।
ਫੜ ਕੇ ਟੰਗ ਨੂੰ ਇੱਥੇ ਰੱਸਾ ਪਾ ਕੇ ਖੜਕੇ ਨਾ ਬਣ ਜਾ।
ਹਾਂ, ਆਹ ਵੇਲਾ, ਗੱਡੀ ਦੀ ਚਾਬੀ ਨਹੀਂ ਦਿੰਦਾ ਜੀ।
ਦਿੰਦਾ ਖਰੇ ਕਿਵੇਂ ਨਹੀਂਗਾ।
ਕੋਈ ਸ਼ੈ ਪੱਟ ਲੈਣੀ ਇਹਦੀ ਵਿੱਚੋਂ ਜੇ ਕਿਸੇ ਨੇ ਚਾਬੀ ਲਾਈ ਇਹਨੂੰ।
ਇਹਦੇ ਵੱਡੇ ਵੀ ਦੇਣਗੇ ਚਾਬੀ।
ਇਹ ਚ ਕੋਈ ਮੈਂ ਕੱਲ ਤੇਲ ਪਵਾਏ, ਕੱਲ ਉਹ ਬਾਲ ਆਇਆ ਜਿਹਨੇ ਬਾਲ ਆਉਣਾ, ਮੈਂ ਫੇਰ ਤੇਲ ਪਵਾਉਣ ਤੇ ਹੀ ਆ।
ਧਰਮਕੋਟ ਤਾਂ ਕਹਿਣਾ ਤੇ
ਮੈਨੂੰ ਨਹੀਂ ਪਤਾ, ਇਹਨੂੰ ਕਹਿ ਆਪਦਾ ਫੋਰਚੂਨਰ ਤੇ ਜਾਵੇ। ਉਦੋਂ ਇਹਨੇ ਨੀ ਲਿਆਂਦੀ ਚਾਹ ਨਾ, ਅਸੀਂ ਨਹੀਂ ਲਿਆਂਦੀ ਲਿਆਂਦੀ, ਇਹਨੇ ਲਿਆਂਦੀ ਆ। ਇਹਨੂੰ
ਕਿੰਨੇ ਲਿਆਂਦੀ ਆ? ਤੂੰ ਸਹੁੰ ਖਾ ਜਾ, ਤੂੰ ਸਹੁੰ ਖਾ ਜਾ, ਕਿੰਨੇ ਲਿਆਂਦੀ? ਤੂੰ ਸਹੁੰ ਖਾ।
ਤੂੰ ਜਾ ਫੋਰਚੂਨਰ।
ਕਿੰਨੇ ਲਿਆਂਦੀ ਮੰਮੀ? ਸਹੁੰ ਖਾ ਕੇ ਦੱਸੀ।
ਇਹਨੂੰ ਕਹਿ ਮਾਰੇ ਹੁਣ ਉੱਤੇ ਜਾ, ਹੁਣ ਟੱਟੀ ਹੱਗੀ ਮੂਤੀ ਉੱਤੇ ਜਾਵੇ ਹੁਣ।
ਹੱਗਣੀ ਮੂਤਰੀ ਨਹੀਂ।
ਆ ਨਹੀਂ ਨਹੀਂ, ਕਿਉਂ ਨਹੀਂ ਕੱਢਣੀ ਉਹ? ਇਹਨੂੰ ਕਹਿ ਆਪਦੇ ਸਾਧਨ ਤੇ ਜਾ।
ਧਰਮਕੋਟ ਜਾਣਾ, ਇੱਥੇ ਜਾਵਾਂਗੇ, ਪਰਾਂ ਹੋ।
ਜਾਣਾ ਐਵੇਂ ਇੱਥੇ ਜਾਣਾ, ਕੋਈ ਇੱਥੇ ਨਹੀਂ ਜਾਣਾ।
ਇੱਥੇ ਹੀ ਜਾਣਗੇ।
ਖੂਣੀਆਂ ਖੂਣੀਆਂ ਨਹੀਂ, ਸਿੱਧੀ ਗੱਲ ਹੈ, ਆਪਦੇ ਸਾਧਨ ਤੇ ਜਾਣ। ਹਾਂ, ਪਿਓ ਲਾਦਾ ਮੈਂ।
ਤੂੰ ਮਾਂ ਲੱਗਦੀ ਫਿਰ।
ਮੈਂ ਤਾਂ ਮਾਂ ਲੱਗਦੀ ਆ।
ਲੱਗੀ ਜਾਵੇ, ਸਾਨੂੰ ਨਹੀਂ ਕੋਈ ਪਰਵਾਹ।
ਉਹ ਵੀ ਮੁਬਾਰਕਾਂ, ਲੈ ਲਿਆ ਆਪਾਂ 18 ਮਾਡਲ। ਠੀਕ ਆ, ਨਹੀਂ ਦੇਣੀ ਮੁਬਾਰਕਾਂ, ਇਹਨੂੰ ਦੇਣੀਆਂ ਮੁਬਾਰਕਾਂ। ਚੱਲ ਕਰ ਸਟਾਰਟ। ਆਵਾਜ਼ ਜੀ ਸੁਣਾ ਇਹਦੀ। ਹਾਰਲੇ ਦਾ ਬੜਾ ਚੱਕਰ ਸਾਡੀ ਜ਼ਿੰਦਗੀ 'ਚ ਇੱਕ ਤਾਂ। ਆਹੀ ਲੈਣਾ ਨਹੀਂ, ਜਿਹਨੇ ਲਿਆ ਉਹਨੂੰ ਜੀਣ ਦੇਣਾ ਨਹੀਂ। ਹਾਂਜੀ, ਤੂੰ ਨਹੀਂ ਸਮਝ ਸਕਦਾ ਇਹ ਗੱਲਾਂ ਨੂੰ। ਕਰ ਸਟਾਰਟ। ਮਾਰਸ਼ਲ ਪਸਾਲ ਲਾਤਾ।
ਬਾਈ ਮਿਸਟਰ ਪੰਜਾਬ ਨੇ ਹਾਰਲੇ ਲਿਆਂਦਾ ਏ। ਮਿਸਟਰ ਪੰਜਾਬ ਉਹ ਮੇਰੀ ਗੱਲ ਸੁਣ, ਤੇਰੇ ਸੱਚੀ ਲਾਈ ਨਾ ਸਕੂਲ ਚ ਮੈਂ ਇਹ ਮੇਰੇ ਨਾਲ ਪੜਿਆ ਇਹ ਤਰੱਕੀ।
ਇੰਨਾ ਟਾਈਮ ਆਓ ਹੀ।
ਰੇਸ ਕਰ,
ਵੈਰੀ ਗੁੱਡ, ਮੁਬਾਰਕਾਂ ਤੈਨੂੰ, ਮੁਬਾਰਕਾਂ।
ਰੇਸ ਕਰ ਮਾੜੀ ਯਾਰ,
ਭਜਾ ਕੇ ਲੈ ਜਾ ਇਹਨੂੰ ਸਾਡੇ ਪਿੰਡ ਵੱਲ ਨੂੰ। ਸਾਡੇ ਪਿੰਡ ਗੇੜਾ ਕੱਢਿਆ।
ਥੋੜੀ ਰੇਸ ਕਰਕੇ ਜਾ।
ਜਾ ਜਾ, ਭੱਜ ਜਾ। ਸਾਡੇ ਹੁਣ ਤੂੰ ਸਾਡੇ ਨਾਲ ਰੇਸਾਂ ਲਾਉਣ ਨੂੰ ਫਿਰਦਾ।
ਤੇਰਾ ਤੂੰ ਐ ਕਰੇਗਾ ਹੁਣ।
ਅਸੀਂ ਇੱਕ ਤੇ ਦੀਵਾ ਬਾਲ ਦੇਣਾ, ਸਾਨੂੰ ਕਿਸੇ ਯਾਰ ਦੋਸਤ ਨੇ ਦਵਾ ਦੇਣਾ ਈ।
ਰੱਬ ਦੇ ਰੰਗ ਹੁੰਦੇ ਆ, ਰੱਬ ਦੇ ਰੰਗ। ਅਸੀਂ ਵੀ ਲੈ ਆਉਣੇ ਆ।
ਰੱਬ ਤੋਂ ਡਰ, ਰੱਬ ਤੋਂ ਡਰ,
ਵਾਲੀ ਵੀ ਚੈੱਕ ਕਰ ਓਏ, ਜਮਾ ਉਹ ਟੈਂਪੂ ਵਰਗੀ ਆਵਾਜ਼ ਹੀ ਓਏ, ਕਰੀ ਦੇਖ।
ਡਰ ਲਾ।
ਐ ਹੀ ਇਹਦੀ ਆਵਾਜ਼ ਹੁੰਦੀ ਤੇ ਐ ਹੀ ਇਹਦੀ ਆ। ਓਏ ਆਪਣੇ ਵਾਲੀ ਦੀ ਦੇ ਰੇਸ ਰੂਸ ਦੀ ਮਾੜੀ ਕਾ ਹੈ।
ਓਏ, ਇਹ ਕਿੱਧਰ ਨੂੰ ਜਾਈ ਜਾਂਦਾ?
ਉਹ ਆਪਣੇ ਵਾਲੀ ਦੀ ਵੀ ਰੇਸ ਰੂਸ ਦੀ ਦੇ ਦੇ।
ਜਾਂਦੀ ਆ ਹਾਰਲੇ ਤੋਂ ਘੱਟ ਆ।
ਆ ਕਿਹੜਾ ਹਾਰਲੇ ਤੋਂ ਘੱਟ ਆ ਨਾ। ਨਾਲੇ ਮਾੜੀ ਰੇਸ ਕਰੀ, ਕਿੰਨੇ ਕਿੰਨੇ ਸਕਿੰਟਾਂ 'ਚ ਕਿੰਨੇ ਤੇ ਆਂਦੀ ਆ।
ਨਹੀਂ ਨਹੀਂ, ਮੈਂ ਤੈਨੂੰ ਇੱਕ ਗਾਣਾ ਸੁਣਾਉਣਾ।
ਮਾੜੀ ਚੱਕ ਚੱਕ।
ਤੇਰੀ ਐਕਟਿਵਾ ਲਾਗੇ ਬੁਲਟ ਖੜਾ ਸੀ ਕਰ ਲਈਦਾ, ਰਾਂਝਾ ਰਾਜੀ ਰਾਂਝਾ ਰਾਜੀ ਕਰ ਲਈਦਾ।
ਨਹੀਂ ਯਾਰ, ਸਪੀਡ ਤਾਂ ਬਹੁਤ ਆ ਬ్రో ਇਹਦੀ।
ਵਾਦੇ ਜਿਆਦੇ ਸਪੀਡ ਆ।
ਨਾਲੇ ਤੇਲ ਵੇਖੋ, ਤੇਲ ਅਸੀਂ ਫੁੱਲ ਰੱਖੀ ਦੀ ਟੈਂਕੀ ਇਹਦੀ ਵੀ।
ਹਾਂਜੀ
ਉਹਦੇ ਹਾਰਲੇ ਦੀ ਅੱਧੀ ਵੀ ਨਹੀਂ ਸੀਗੀ।
ਹਾਂਜੀ, ਆ ਜਾਂਦੇ ਆ ਜਾਂਦੇ।
ਆ ਵੇਖੋ, ਆ ਵੇਖੋ ਨਜ਼ਾਰੇ।
ਵੇਚ ਕੇ ਮੁੰਡਿਆਂ ਨੇ ਹਾਰਲੇ ਲਿਆਂਦਾ, ਹੁਣ ਤੇਲ ਵੀ ਨਹੀਂ ਪਾਇਆ ਜਾਂਦਾ।
ਇਹ ਬਹੁਤ ਭੱਜਦੀ ਆ ਨਾ ਇਹ। Happy birthday. ਹੁਣ ਤੈਨੂੰ ਚਿਕਨ ਲਿਆਦਾ, ਠੀਕ ਆ? ਮੈਂ ਤੇਰੀ ਪਾਰਟੀ 'ਚ, ਠੀਕ ਆ?
ਹੈਪੀ ਬਰਥਡੇ ਕੱਲ ਦਾ ਲੰਘ ਗਿਆ ਤੇ।
ਕਰਤੀ ਪਾਰਟੀ ਮੈਂ। ਓਕੇ। ਨਹੀਂ, ਮੈਂ ਲੈ ਕੇ ਆਇਆ ਰਾਜੇ ਅੱਜ ਤੇਰੇ ਲਈ।
ਕੋਈ ਨਹੀਂ ਇਹ ਲੈ ਕੇ ਆਇਆਗਾ, ਤੂੰ ਮਾਮਾ ਲੈ ਕੇ ਆਇਆ ਵਾ।
ਸੱਚੀ ਮਾਤਾ, ਮੈਂ ਲਿਆਇਆ, ਸਾਹ ਲੱਗੇ।
ਐ ਮਾਰੀ ਜਾਂਦਾ ਝੂਠ ਆ ਆਪਦੀਆਂ ਸਟੋਰੀਆਂ ਬਣਾਉਣ ਲਈ ਆਪਦੀਆਂ ਸਟੋਰੀਆਂ।
ਮੈਂ ਤੈਨੂੰ ਕਦੇ ਝੂਠ ਬੋਲਿਆ? ਮੈਨੂੰ ਦੱਸੀ। ਐ ਨਹੀਂ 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 ਨਹੀਂ, ਸੁਣਿਆ ਹੀ ਨਹੀਂ। ਚੰਗਾ, ਓਕੇ, ਬਾਏ।
ਬਾਏ।
ਆਹ ਸਭ ਤੋਂ ਜ਼ਿਆਦਾ ਖਾਂਦੀ ਆ। ਫੜਾਈ ਇੱਕ ਡੱਬਾ।
ਆ ਯਾਰ, ਤੁਮਨੇ ਟਾਈਮ ਤੋਂ
ਓਕੇ, ਬਾਏ। ਆ ਕਰ ਦੋ ਸਾਰਿਆਂ ਨੂੰ ਗੁੱਡ ਨਾਈਟ ਕਰ ਦੋ।
Good night.
ਕਿੱਥੇ ਗਈ? ਇੱਥੇ ਨਹੀਂ ਹੈਗੀ, ਆ ਰਹੀ ਸੱਚ।
Good night. Good night.
ਮਾਤਾ ਜੀ, ਮੜਾ ਕਿਉਂ ਇੱਕ ਗੁੱਡ ਨਾਈਟ?
ਨਹੀਂ, ਮੈਂ ਨਹੀਂ ਕਹਿੰਦੀ।
ਮੈਂ ਨਹੀਂ, ਬਾਈ ਨਹੀਂ ਮੇਰਾ ਕਹਿ ਦੇ।
ਬਾਈ ਹੈ ਹੀ ਨਹੀਂ ਮੈਂ।
ਮਾਤਾ ਵੀ ਨਹੀਂ ਕਹਦੇ। ਚੱਲ ਫਿਰ ਇੱਕ ਵਾਰ ਕਹਿ ਦੇ ਬਾਏ ਸਾਰਿਆਂ ਨੂੰ।
ਬਸ ਆਵੇ ਹੋ ਗਈ ਬਾਈ ਨਾ।
Motte ਦਾ ਕੈਫਾ ਸਵਾਹ ਚਲਾਉਣਾ ਇਹਨਾਂ ਨੇ। ਇਹ ਬਾਹਾਂ ਪਾੜਨ ਦੇ ਹੋਏ ਪਏ ਕਾਚੂ ਆਣਾ। ਫੜੀ ਫੜੀ।
ਵਿਖਾ ਦੇ ਭਰਾਵਾ, ਏਦਾਂ ਨਹੀਂ ਕੋਈ ਹੋਣ ਲੱਗਾ। ਲੈ ਦੱਸ ਵੀ ਦਿੱਤਾ ਬੋਰਡ ਤੇ।
ਕਿਹਦੇ ਪਿੱਛੇ ਕਾਚੂ ਮਾਰੇ ਈ ਤੇਰੇ?
ਓਏ ਇੱਕ ਮਿੰਟ ਫੋਨ ਲਾ ਲੈਂਦੇ ਬਾਊ।
ਬਾਊ ਬਾਊ ਕੀ ਇਧਰ ਬਖਾ ਬਖਾ। ਬਾਂਹ ਪਾੜੀ ਫਿਰਦਾ ਕੰਜਰ ਸਾਰੀ।
ਕਾਕਾ ਸਾਡੇ ਨਾਲੋਂ ਤਗੜਾ ਨਹੀਂ।
ਕੀ ਰਵੀਨਾ ਲਿਖਿਆ ਨਾ ਉੱਤੇ ਕਿ ਟੰਡਨ ਕੀ ਦੱਸ ਦੇ।
ਨਹੀਂ ਨਹੀਂ, ਇਹ ਨਾ ਕੀ ਰੰਗ ਦਾ।
ਕੀ ਆ ਨਾਂ ਉਹਦਾ? ਰੁਪਾਲੀ, ਰੁਪਾਲੀ। ਕੀ ਆ? ਆ ਕੁੜੀ ਨੂੰ ਗਰਮੀ ਲੱਗਣ ਡਈ ਆ, ਉਹ ਸੌਰੀ, ਠੰਡ ਲੱਗਣ ਦੀ। ਵੇਖ ਆ ਸਵੈਟਰ ਪਾਈ ਫਿਰਦੀ।
ਨੂੰ ਵੀ ਮਿਲ ਗਈ ਗ੍ਰਿਪ। ਬਣ ਗਈ ਗੱਲ ਬਈ, ਮਿਲ ਗਈ ਗ੍ਰਿਪ। ਮਤਲਬ ਕਿ ਇੰਨਾ ਕੁ ਟਾਈਮ ਹੀ ਲੱਗਦਾ, ਨਾਲ ਦਾ ਬੰਦਾ ਪੀ ਜਾਂਦਾ ਆਪਦੀ ਕੌਫੀ ਜਾਂ ਕੁਝ ਵੀ। ਬਣੀ ਆ ਪਰ ਗੱਲ ਆ ਨਾ, ਗ੍ਰਿਪ ਜ਼ਰੂਰੀ ਆ, ਗ੍ਰਿਪ ਆ ਨਾ ਇਹਦੇ ਵਾਸਤੇ। ਚਲੋ ਨਹੀਂ, ਵਧੀਆ ਚੀਜ਼ ਆ। ਬਹੁਤ ਆ ਬਈ ਹੁਣ ਇੰਨੀ ਕੁ ਐਂਡ ਹੋ ਗਿਆ ਨਾ ਕੰਮ ਹੁਣ। ਓਕੇ, thank you ਦੱਸਣ ਲਈ।
ਇਹ ਨਹੀਂ ਵੀਰੇ, ਮੈਂ ਸਮਝ ਨਹੀਂ ਆਈ, ਇਹ ਤਾਰ ਤੁਸੀਂ ਸਾਰੀ ਅੰਦਰ ਸੱਟੀ ਜਾਂਦੇ ਵਜ੍ਹਾ। ਬੈਂਡ ਤਾਂ ਜਾਣ, ਇੱਥੇ ਗੁੱਛਾ ਹੀ ਬਣ ਗਿਆ ਤੇਰਾ, ਜਾ ਇਹ ਗਰਮ ਹੋ ਜਾਣੀ ਇੱਥੇ। ਨਹੀਂ ਨਹੀਂ, ਗੁੱਛਾ ਬਣ ਜਾਣਾ, ਮੈਂ ਨਾਲ ਲੋੜ ਪੈਣਾ ਹੀ, ਗਰਮੀ ਬਹੁਤ ਹੀ। ਚੱਲ ਤੁਹਾਡੀ ਮਰਜ਼ੀ। ਤੇ ਨਹੀਂ ਅੰਦਰ ਕਾਹਤੋਂ ਪਾਉਂਦੇ ਵੀਰ ਜੀ ਤਾਰੇ?
ਉਹ ਕਹਿੰਦੇ ਬਾਹਰ ਲੈਣਾ ਜਾਵੇ ਕੋਈ ਲਾ ਕੇ।
ਹੈ ਨਹੀਂ ਨਹੀਂ, ਵੱਢਦੇ ਆ, ਯਕੀਨ ਨਹੀਂ ਹੈਗਾ ਬਾਈ। ਕਿਵੇਂ, ਕੀ ਕਹਿੰਦਾ ਤੂੰ?
ਇਹ ਬਾਈ ਇਹਨਾਂ ਦਾ ਯਕੀਨ ਜਮਾਂ ਹੀ ਨਹੀਂ ਕਰ ਸਕਦਾ ਤੂੰ।
ਕਿਵੇਂ?
ਇੱਥੇ ਕਹੀ ਰੱਖਦੀ ਟਰੈਕਟਰ ਉੱਤੇ ਚਾੜ੍ਹ ਦਿੰਦੇ।
ਕਹੀ ਦੇ ਉੱਤੇ? ਹੈ ਵੀਰ ਜੀ, ਸੱਚੀ ਤੇ ਆ ਬਾਈ ਤੇ ਤੁਹਾਡੇ ਬਾਰੇ ਕਹਿ ਰਿਹਾ, ਕਹਿੰਦੇ ਕਹੀ ਦੇ ਉੱਤੇ ਟਰੈਕਟਰ ਚਾੜ੍ਹ ਦਿੰਦੇ ਤੁਸੀਂ ਵੀਰ ਜੀ। ਆਹੋ, ਭਲਾ ਟਾਇਰ ਵੱਡੇ, ਕੋਈ ਦਿੱਕਤ ਨਹੀਂ ਕੋਈ। ਉਹ ਵੇਲਾ ਜਾਣੇ ਬਾਹਲਾ ਗੁੱਛੋ ਮੁੱਛੀ ਹੋਈ ਜਾਂਦੀ ਆ। ਮੈਂ ਨਾ ਕਰ ਲਾ ਸਹੀ ਇਹਨੂੰ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।